ਸਿੱਖ ਕੌਮ ਦੇ ਵਿੱਚ ਇੱਕ ਯੁੱਧ ਐਸਾ ਵੀ ਹੋਇਆ, ਪੰਜ ਪੰਜ ਸਿੰਘਾਂ ਦੇ ਜੱਥੇ ਹਜ਼ਾਰਾਂ ਦੁਸ਼ਮਣਾਂ ਤੇ ਭਾਰੂ ਪੈਂਦੇ ਸੀਗੇ। ਉਹ ਜੱਥਾ ਕਿਹੜਾ ਸੀ, ਉਹ ਯੁੱਧ ਕਿਹੜਾ ਸੀ? ਚਮਕੌਰ ਸਾਹਿਬ ਦਾ ਯੁੱਧ। ਦਸਮ ਪਾਤਸ਼ਾਹ ਉਸ ਸ਼ਹਿਨਸ਼ਾਹ ਦੇ ਵੱਡੇ ਸਪੁੱਤਰ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ।
ਇੱਧਰ ਤੋਂ ਆਪਾਂ ਜਦੋਂ ਆ ਉੱਚੀ ਬਾਈ ਵੇਖਦੇ ਆ, ਜਿਹੜਾ ਗੜੀ ਸਾਹਿਬ,
ਅੱਛਾ, ਇਹ ਗੜੀ ਹੈ।
ਉਹ ਗੜੀ ਆ ਜੀ, ਉਹ ਉੱਚੇ ਉੱਤੇ ਥਾਂ ਗੜੀ ਆ,
ਅੱਛਾ ਜੀ, ਓਕੇ ਜੀ।
ਜਿੱਥੋਂ ਸਾਰੀ ਜੰਗ ਜਿਹੜੀ ਆ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ
ਹੂੰ
ਉਹ ਜਗ੍ਹਾ ਨੂੰ ਚੁਣਿਆ
ਹੂੰ
ਤੇ ਉੱਥੇ ਹੀ ਮਹਾਰਾਜ ਨੇ ਸਾਰੇ ਲਸ਼ਕਰ ਨੂੰ ਵਾਚ ਕੀਤਾ ਤੇ ਉੱਥੋਂ ਹੀ ਸਾਰੇ ਯੁੱਧ ਦੀ ਤਰਤੀਬ ਬਣਾਈ।
ਹੂੰ ਅੱਛਾ।
ਵੀ ਠੀਕ ਆ, ਫੌਜਾਂ ਲੜਦੀਆਂ, ਫੌਜਾਂ ਬਰਾਬਰ ਹੁੰਦੀਆਂ ਵਾ।
ਹੂੰ
ਜੇ ਘੋੜ ਚੜੇ ਉਧਰ ਓਨੇ ਆ ਤੇ ਉਧਰ ਵੀ ਬਰਾਬਰ ਹੁੰਦੇ, ਥੋੜਾ ਬਹੁਤ ਫਰਕ ਹੁੰਦਾ।
ਓਕੇ।
ਜੰਬੂਰ ਕੇ, ਤੰਬੂਰ ਕੇ, ਤੋਪਾਂ, ਵੱਡੀਆਂ ਤੋਪਾਂ, ਪੈਦਲ ਸੈਨਾ, ਜਰਨੈਲੀ ਫੌਜਾਂ।
ਹੂੰ ਹੂੰ
ਪਰ ਇੱਧਰ ਖੁਦਾਵੰਦ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਇੱਕ ਤੀਰ, ਦੋ ਤੀਰ, ਪੰਜ ਪੰਜ ਤੀਰ ਵੀ ਕਮਾਨ ਤੋਂ ਚਲਾਏ ਨੇ
ਹੂੰ ਓਕੇ। ਹੂੰ ਪੰਜ ਪੰਜ ਤੀਰ।
ਜੀ, ਤੇ 40 ਸਿੰਘ ਤੇ 10 ਲੱਖ ਦਾ ਲਸ਼ਕਰ। ਇਹ ਸਭ ਉਹਨਾਂ ਸ਼ਹੀਦਾਂ ਦਾ ਪ੍ਰਤਾਪ ਹੈ।
ਪ੍ਰਤਾਪ ਹੈ ਜੀ। ਦੇਖੋ ਕੁਰਬਾਨੀ ਕਿੱਡੀ ਬੜੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਵਿੱਚ ਇੱਕ ਯੁੱਧ ਐਸਾ ਵੀ ਹੋਇਆ, ਪੰਜ ਪੰਜ ਸਿੰਘਾਂ ਦੇ ਜੱਥੇ ਹਜ਼ਾਰਾਂ ਦੁਸ਼ਮਣਾਂ ਤੇ ਭਾਰੂ ਪੈਂਦੇ ਸੀਗੇ। ਉਹ ਜੱਥਾ ਕਿਹੜਾ ਸੀ, ਉਹ ਯੁੱਧ ਕਿਹੜਾ ਸੀ? ਚਮਕੌਰ ਸਾਹਿਬ ਦਾ ਯੁੱਧ। ਦਸਮ ਪਾਤਸ਼ਾਹ ਉਸ ਸ਼ਹਿਨਸ਼ਾਹ ਦੇ ਵੱਡੇ ਸਪੁੱਤਰ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਉਹ ਯੁੱਧ ਬੜਾ ਯਾਦਗਾਰੀ ਯੁੱਧ ਆ, ਬੜਾ ਕੁਝ ਸਿੱਖਣ ਨੂੰ ਮਿਲਿਆ ਉਸ ਯੁੱਧ ਦੇ ਵਿੱਚ। ਉਸੇ ਪਵਿੱਤਰ ਸਥਾਨ ਤੇ ਅਸੀਂ ਖੜੇ ਹੈਗੇ ਆ। ਬਾਬਾ ਜੱਸਾ ਸਿੰਘ ਜੀ ਘੋੜਿਆਂ ਵਾਲੇ, ਉਹ ਸਾਨੂੰ ਜਾਣਕਾਰੀ ਦੇਣਗੇ ਇਸ ਸਥਾਨ ਦੀ, ਪਵਿੱਤਰ ਸਥਾਨ ਦੀਆਂ ਜਿਹੜੀਆਂ ਯਾਦਗਾਰੀ ਚੀਜ਼ਾਂ ਹੈਗੀਆਂ ਨੇ, ਉਸ ਸਮੇਂ ਦੇ ਯੁੱਧ ਦੀਆਂ ਯਾਦਗਾਰੀ ਚੀਜ਼ਾਂ, ਸਾਰਾ ਕੁਝ ਸਿਰਲੇਖ ਜਿਹੜਾ ਬਾਬਾ ਜੀ ਜੱਸਾ ਸਿੰਘ ਜੀ। ਬਾਬਾ ਜੀ ਥੋੜ੍ਹਾ ਦੱਸੋ ਸਾਡੇ ਦਰਸ਼ਕਾਂ ਨੂੰ ਇਸ ਸਥਾਨ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਬੜੀ ਹੀ ਪਾਕ ਮੁਕੱਦਸ ਇਸ ਵੇਲੇ ਧਰਤੀ ਤੇ ਮੌਜੂਦ ਹਾਂ, ਸ੍ਰੀ ਚਮਕੌਰ ਸਾਹਿਬ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੇ ਵੇਖ।
ਜੀ ਹੂੰ ਜੀ ਜੀ
ਮੈਂ ਕੈਮਰਾਮੈਨ ਸਾਹਿਬ ਨੂੰ ਕਹਿਣਾ ਚਾਹੁੰਦਾ ਵਾ ਵੀ ਉਹ ਸਾਹਮਣੇ ਉਹ ਦਰਸ਼ਨ ਡਿਉਢੀ ਆ ਜਿੱਥੋਂ ਸੰਗਤ ਦੀ ਆਮਦ ਹੁੰਦੀ ਆ।
ਜੀ ਜੀ
ਇਹ ਨਿਸ਼ਾਨ ਸਾਹਿਬ ਨੇ, ਇੱਧਰ ਆਓ ਜੀ।
ਜੀ
ਇਹ ਨਿਸ਼ਾਨ ਸਾਹਿਬ ਆ ਗਏ, ਕੜਾਹ ਪ੍ਰਸ਼ਾਦ ਦੇ ਕਾਊਂਟਰ ਆ ਗਏ, ਤੇ ਉੱਥੋਂ ਹੀ ਆਪਾਂ ਅੰਦਰ ਜਾਂਦੇ ਹਾਂ।
ਹੂੰ। ਡਿਉਢੀ ਹੈ ਜਿਹੜੀ ਦਰਬਾਰ ਸਾਹਿਬ ਦੀ।
ਹਾਂਜੀ ਹਾਂਜੀ, ਇਹ ਆ ਗਿਆ ਜੀ ਅੰਗੀਠਾ ਸਾਹਿਬ,
ਜੀ। ਬਾਬਾ ਜੀ, ਉੱਥੇ ਇੱਕ ਜਿਹੜਾ ਆਪ ਜੀ ਨੇ ਵਾਕ ਪੜ੍ਹ ਕੇ ਸੁਣਾਏ ਸੀ, ਉਹਨੂੰ ਕੀ ਕਹਿੰਦੇ ਆ ਜੀ?
ਮੁੱਖ ਵਾਕ ਜੀ।
ਮੁੱਖ ਵਾਕ, ਹਾਂਜੀ, ਹਾਂ, ਓਕੇ।
ਹਾਂਜੀ, ਇਹ ਮੁੱਖ, ਹਾਂ, ਉਹ ਪਹਿਲਾਂ ਸਭ ਤੋਂ ਜਾ ਕੇ ਇਸੇ ਕਰਕੇ ਲਿਖਿਆ ਹੁੰਦਾ ਵੀ ਅੱਜ ਦਾ ਵਾਕ ਕੀ ਆ।
ਉਹ ਜ਼ਰੂਰੀ ਆ, ਹਨਾ? ਹੂੰ, ਠੀਕ ਆ।
ਉਦੋਂ ਬਾਅਦ ਇੱਥੋਂ ਦੇ ਸ਼ਰਧਾਲੂਆਂ ਵੱਲੋਂ ਬਣਾਇਆ ਗਿਆ ਇਹ ਖੂਹ, ਇਹ ਬੌਲੀ ਇੱਥੋਂ ਵੇਖਣ ਵਾਲੀ ਆ ਜੀ।
ਅੱਛਾ, ਇਹ ਰਾਹ ਜਾ ਰਿਹਾ, ਓਕੇ।
ਹਾਂਜੀ, ਇਹ ਬੌਲੀ ਆ ਜੀ।
ਅੱਛਾ।
ਹਾਂ, ਇਹਦਾ ਉਧਰੋਂ ਰਸਤਾ ਵਾ, ਪਰ ਆਪਾਂ ਇਹਨੂੰ ਵਿੱਚ ਜਾ ਕੇ ਨਹੀਂ, ਕਿਉਂਕਿ ਜਿਹੜੀਆਂ ਨਿਯਮ ਨੇ, ਜਿਹੜੇ ਕਾਨੂੰਨ ਬਣੇ ਨੇ, ਆਪਾਂ ਬਾਹਰੀ ਤੌਰ 'ਤੇ ਦੱਸ ਸਕਦੇ ਹਾਂ।
ਹੂੰ, ਠੀਕ ਆ। ਹੂੰ ਹੂੰ ਹੂੰ।
ਅਤੇ ਇਹ ਵਿੱਚੋਂ ਮਤਲਬ ਕਿ ਬੌਲੀ ਆ ਜੀ, ਅਤੇ ਪੁਰਾਣੀ ਇੱਟ ਆ ਜੀ, ਪੁਰਾਣੀ ਬਣੀ ਹੋਈ ਆ, ਅਤੇ ਇਸ ਰਿਆਸਤ ਦੇ ਉਸ ਵੇਲੇ ਦੇ ਅਹਿਲਕਾਰਾਂ ਵੱਲੋਂ ਬਣਾਈ ਗਈ ਸੀਗੀ ਇਹ।
ਬਾਬਾ ਜੀ, ਇਹ ਤੇ ਇੱਟ ਵੀ ਪੁਰਾਣੀ ਉਹ ਲੱਗੀ ਹੋਈ ਸਾਰੀ। ਅੱਛਾ, ਮੁਗਲਾਂ ਸਮੇਂ ਦੇ।
ਨਹੀਂ ਨਹੀਂ ਨਹੀਂ, ਉਸ ਵੇਲੇ ਦੇ ਸਿੱਖ ਸੀਗੇ, ਉਹ ਸ਼ਰਧਾਲੂ ਸੀਗੇ।
ਓਕੇ, ਠੀਕ ਆ, ਓਕੇ
ਇਹ ਖੂਹ ਆ ਜੀ, ਇਹੀ ਖੂਹ ਆ ਜਿਹਦੀ ਇਹ ਬੌਲੀ ਆ।
ਓਕੇ, ਠੀਕ ਹੈ,
ਅਤੇ ਇੱਧਰ ਲੰਗਰ ਪ੍ਰਬੰਧ ਆ ਜੀ।
ਓਕੇ।
ਅਰੁਣ ਜੀ, ਹੁਣ ਆਪਾਂ ਪ੍ਰਸ਼ਾਦਾ ਛਕ ਕੇ ਆਏ ਆ, ਤੇ ਮੈਂ ਅੱਗੇ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਪੱਖੋਂ, ਸਫਾਈ ਪੱਖੋਂ ਮੈਨੇਜਰ ਸਾਹਿਬ ਨੂੰ ਮਿਲੇ ਆ, ਸਰਦਾਰ ਗੁਰਮੁਖ ਸਿੰਘ ਹੋਣਾ ਨੂੰ, ਹੈੱਡ ਗ੍ਰੰਥੀ ਸਾਹਿਬ ਨੂੰ ਮਿਲੇ ਆ, ਬਾਕੀ ਸਟਾਫ ਤੇ ਸਲੌਤ
ਹਾਂ। ਹੂੰ ਹੂੰ, ਬਿਲਕੁਲ। ਹੂੰ ਹੂੰ। ਬੜਾ ਮੈਂ ਕਿਹਾ ਕਿਆ ਉਹਨਾਂ ਨੇ, ਕੋਈ ਵੀ ਆ ਜਾਵੇ ਆਪਣੇ ਸਾਹਮਣੇ ਕਿੰਨੇ ਲੋਕ ਆਏ ਨੇ, ਕਿਸੇ ਦੇ ਨਾਲ ਕੋਈ ਵਿਤਕਰਾ ਥੋੜੀ ਹੈ ਜੀ।
ਹੁਣ ਜਿਸ ਤਰ੍ਹਾਂ ਦੇ ਆਪਾਂ ਹਾਲਾਂਕਿ ਆਪਣੀ ਜਾਣ ਪਛਾਣ, ਹਰੇਕ ਨੂੰ ਮਾਨ ਸਨਮਾਨ।
ਹਾਂ ਹਾਂ, ਬਿਲਕੁਲ।
ਤੇ ਇਧਰ ਲੰਗਰ ਹਾਲ ਦੀ ਬਿਲਡਿੰਗ ਆ ਜੀ, ਕਿ ਜਿੱਥੇ ਆਪਾਂ ਹੁਣੇ ਅਸੀਂ ਲੰਗਰ ਦੇ ਜਥੇਦਾਰ ਸਾਹਿਬ ਨੂੰ ਮਿਲੇ, ਕਿ ਉਹਨਾਂ ਨੇ ਕਿਹਾ ਵੀ ਲੰਗਰ ਪ੍ਰਸ਼ਾਦ ਰੋਜ਼ ਨਾਲ ਕੋਈ ਮਿੱਠਾ ਪਕਵਾਨ, ਤੇ ਇਹ ਸਭ ਉਹਨਾਂ ਸ਼ਹੀਦਾਂ ਦਾ ਪ੍ਰਤਾਪ ਹੈ।
ਹੂੰ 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 ਹੂੰ। ਪ੍ਰਤਾਪ ਹੈ ਜੀ। ਦੇਖੋ ਕੁਰਬਾਨੀ ਕਿੱਡੀ ਬੜੀ ਹੈ ਜੀ, ਕਿੱਡਾ ਯੁੱਧ, ਕੀ ਵੀਰ ਰਸ ਦੀ ਗਾਥਾ।
ਕਿੱਥੋਂ ਕਿੱਥੋਂ ਸੰਗਤਾਂ ਨਤਮਸਤਕ ਹੁੰਦੀਆਂ ਨੇ।
ਨਤਮਸਤਕ ਹੁੰਦੀਆਂ ਨੇ ਜੀ। ਜੀ ਜੀ।
ਇਹ ਬਿਲਡਿੰਗ ਪੁਰਾਣੀ ਹੈ ਸਰਾਂ, ਉਧਰ ਨਵੀਂ।
ਇਹ ਅੱਛਾ, ਇਹ ਪੁਰਾਣੀ ਸਰਾਂ ਹੈ, ਓਕੇ, ਹੁਣ ਨਵੀਂ ਬਣ ਗਈ।
ਹਾਂ, ਇਹ ਪੁਰਾਣੀ ਹੈ ਜੀ। ਇਹਦੇ ਵਿੱਚ ਮੈਨੂੰ ਲੱਗਦਾ ਵੀ ਇਹ ਰਿਹਾਇਸ਼ ਜਿਹੜੀ ਆ, ਜਿਹੜੇ ਮੁਲਾਜ਼ਮ ਦੂਰ ਦੇ ਨੇ ਉਹਨਾਂ ਵਾਸਤੇ ਆ।
ਅੱਛਾ, ਓਕੇ ਓਕੇ।
ਉਧਰ ਨਵੀਂ ਸਰਾਂ ਆ, ਨਵੀਂ ਬਿਲਡਿੰਗ, ਬੜੀ ਸੁੰਦਰ ਬਿਲਡਿੰਗ ਜਿਹੜੀ ਆ ਲੰਗਰ ਹਾਲ ਦੀ ਆ।
ਹੂੰ।
ਇੱਧਰ ਆ ਗਿਆ ਦੀਵਾਨ ਹਾਲ, ਜਿੱਥੇ ਸਮਾਗਮ ਹੁੰਦੇ ਆ ਜਦੋਂ ਮੇਲਾ ਹੁੰਦਾ ਵਾ।
ਅੱਛਾ, ਓਕੇ।
ਤੇ ਇੱਧਰ ਤੋਂ ਆਪਾਂ ਜਦੋਂ ਆ ਉੱਚੀ ਬਾਈ ਵੇਖਦੇ ਆ, ਜਿਹੜਾ ਗੜੀ ਸਾਹਿਬ,
ਹੂੰ। ਅੱਛਾ, ਇਹ ਗੜੀ ਹੈ।
ਉਹ ਗੜੀ ਆ ਜੀ, ਉਹ ਉੱਚੇ ਉੱਤੇ ਥਾਂ ਗੜੀ ਆ,
ਅੱਛਾ ਜੀ, ਓਕੇ ਜੀ।
ਜਿੱਥੋਂ ਸਾਰੀ ਜੰਗ ਜਿਹੜੀ ਆ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ
ਹੂੰ
ਉਹ ਜਗ੍ਹਾ ਨੂੰ ਚੁਣਿਆ,
ਹੂੰ
ਤੇ ਉੱਥੇ ਹੀ ਮਹਾਰਾਜ ਨੇ ਸਾਰੇ ਲਸ਼ਕਰ ਨੂੰ ਵਾਚ ਕੀਤਾ, ਤੇ ਉੱਥੋਂ ਹੀ ਸਾਰੇ ਯੁੱਧ ਦੀ ਤਰਤੀਬ ਬਣਾਈ।
ਹੂੰ। ਅੱਛਾ, ਇਹ ਬਾਬਾ ਜੀ ਕੀ ਸਿਧਾਂਤ ਸੀਗਾ? ਇੱਕ ਵਾਰ ਜ਼ਿਕਰ ਹੋ ਰਿਹਾ ਸੀਗਾ ਕਿ ਉੱਚਾ ਥਾਂ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ।
ਇਹ ਇੱਥੇ ਇਰਦ ਗਿਰਦ ਇੱਕ ਨਾ ਨੀਤੀ ਨਿਪੁੰਨ ਜਰਨੈਲਾਂ ਦਾ ਯੁੱਧ ਲੜਨ ਦੇ ਢੰਗ ਤਰੀਕੇ ਹੁੰਦੇ ਆ, ਤੇ ਜਿਹੜੀ ਗੁਰੂ ਸਾਹਿਬ ਦੀ ਜਰਨੈਲੀ ਦੀ ਕਮਾਨ ਆ ਨਾ, ਉਹ ਕਹਿਣੀ ਤੇ ਕਥਨੀ ਤੋਂ ਬਹੁਤ ਦੂਰ ਆ।
ਜੀ। ਹੂੰ।
ਜਿੰਨਾ ਵੀ ਇਤਿਹਾਸ ਪੜ੍ਹ ਲਓ, ਜਿੰਨਾ ਦੁਨੀਆ ਦਾ, ਮੈਂ ਦਾਅਵੇ ਨਾਲ ਕਹਿਣਾ, ਮੈਂ ਤੇ ਸਿੱਖ ਹਾਂ, ਮੈਂ ਤੇ ਮੇਰੇ ਆਪਦੇ ਗੁਰੂ ਦੀ ਗੱਲ ਕਰਨੀ ਕਰਨੀ, ਪਰ ਮੈਂ ਕਹਿਣਾ ਵਾ, ਇਹ ਦਾਅਵੇ ਨਾਲ ਗੱਲ ਕਹਿਣਾ ਵਾ ਵੀ ਠੀਕ ਆ, ਫੌਜਾਂ ਲੜਦੀਆਂ, ਫੌਜਾਂ ਬਰਾਬਰ ਹੁੰਦੀਆਂ ਵਾ।
ਹੂੰ
ਜੇ ਘੋੜ ਚੜੇ ਉਧਰ ਓਨੇ ਆ ਤੇ ਉਧਰ ਵੀ ਬਰਾਬਰ ਹੁੰਦੇ, ਥੋੜ੍ਹਾ ਬਹੁਤ ਫਰਕ ਹੁੰਦਾ।
ਓਕੇ।
ਜੰਬੂਰ ਕੇ, ਤੰਬੂਰ ਕੇ, ਤੋਪਾਂ, ਵੱਡੀਆਂ ਤੋਪਾਂ, ਪੈਦਲ ਸੈਨਾ, ਜਰਨੈਲੀ ਫੌਜਾਂ।
ਹੂੰ ਹੂੰ
ਪਰ ਇੱਧਰ ਖੁਦਾਵੰਦ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਇੱਕ ਤੀਰ, ਦੋ ਤੀਰ, ਪੰਜ ਪੰਜ ਤੀਰ ਵੀ ਕਮਾਨ ਤੋਂ ਚਲਾਏ ਨੇ
ਹੂੰ ਓਕੇ। ਹੂੰ ਪੰਜ ਪੰਜ ਤੀਰ,
ਜੀ, ਤੇ 40 ਸਿੰਘ ਤੇ 10 ਲੱਖ ਦਾ ਲਸ਼ਕਰ
ਪੰਜ ਤੀਰ ਇਕੱਠੇ ਬਾਬਾ ਜੀ?
ਜੀ ਇਕੱਠੇ ਇੱਕ ਕਮਾਨ ਤੋਂ।
ਅੱਛਾ, ਮੇਰੇ ਖਿਆਲ 'ਚ ਮਹਾਭਾਰਤ 'ਚ ਦੇਖਿਆ ਗਿਆ ਸੀ ਤਿੰਨ ਤੀਰ ਅਰਜੁਨ, ਦੋ ਤੀਰ।
ਦੋ, ਹਾਂ, ਤੇ ਦੋ ਤੀਰ ਵੀ ਤੰਦੀ ਚੜਾਉਣੇ ਸੌਖੇ ਨਹੀਂ, ਪਰ ਅਰਜੁਨ ਬੜਾ ਨਿਪੁੰਨ ਧਨੁੱਖ ਧਾਰੀ ਸੀਗਾ, ਉਹ ਦੋ ਚਲਾਉਂਦਾ ਸੀਗਾ ਤੇ ਬੜਾ ਵਿੱਦਿਆ ਦਾ ਮਾਹਰ ਸੀਗਾ।
ਹੂੰ ਹੂੰ
ਧੰਨ ਗੁਰੂ, ਆਪਾਂ ਕਿਸੇ ਦੀ ਤੁਲਨਾ ਕਿਸੇ ਨਾਲ ਨਹੀਂ ਕਰ ਸਕਦੇ, ਹਰੇਕ ਯੋਧਾ ਸੂਰਮਾ ਆਪੋ ਆਪਣੀ ਥਾਂ ਕਾਬਲ ਆ। ਪਰ ਜਿੱਥੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ, ਦਸਵੇਂ ਪਾਤਸ਼ਾਹ ਮਹਾਰਾਜ, ਗੁਰਦੇਵ ਪਿਤਾ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੀ ਕਿਸੇ ਵੀ ਚੀਜ਼ ਦਾ ਕੋਈ ਸਾਨੀ ਨਹੀਂ।
ਹੂੰ ਨਹੀਂ।
ਨਾ ਜੀ ਨਾ, ਤਲਵਾਰ, ਧਨੁੱਖ, ਘੋੜ ਸਵਾਰੀ, ਵਾਹਿਗੁਰੂ ਵਾਹਿਗੁਰੂ ਏਕਾਦਰ ਇਹ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਜੋ ਅੱਲਾ ਯਾਰ ਖਾਂ ਜੋਗੀ ਨੇ ਕਿਹਾ, ਉਦੋਂ ਅੱਗੇ ਕੁਛ ਨਹੀਂ ਕਿਹਾ ਜਾ ਸਕਦਾ। ਕਰਤਾਰ ਕੀ ਕਸਮ ਹੈ, ਨਾਨਕ ਕੀ ਸੌਗੰਧ ਹੈ, ਜਿਤਨੀ ਵੀ ਤਾਰੀਫ ਹੋ ਗੁਰੂ ਗੋਬਿੰਦ ਸਿੰਘ ਕੀ ਕਮ ਹੈ। ਸਹੀ ਹੈ ਜੀ, ਤਾਰੀਫ ਕਰਦਿਆਂ ਰਾਤਾਂ ਮੁੱਦਤਾਂ ਯੁੱਗ ਨਿਕਲ ਜਾਣਗੇ, ਪਰ ਗੁਰੂ ਗੋਬਿੰਦ ਸਿੰਘ ਦੀ ਤਾਰੀਫ ਕੀਤੀ ਹੀ ਜਾਓ, ਕੀਤੀ ਹੀ ਜਾਓ, ਨਹੀਂ ਮੁੱਕਦੇ।
ਹੂੰ ਹੂੰ ਬਿਲਕੁਲ।
ਤੇ ਇਹ ਇੱਕ ਤੂੰ ਜਿਹੜਾ ਸਵਾਲ ਕੀਤਾ ਵੀ ਉਹਨਾਂ ਨੇ ਇੱਕ ਜਗ੍ਹਾ ਚੁਣੀ ਵੀ ਬਹੁਤ ਵੱਡਾ ਲਸ਼ਕਰ ਆ, ਵੀ ਜਿੱਥੇ ਆਪਣੇ ਆਪ ਨੂੰ ਇੱਕ ਚੈੱਕ ਪੁਆਇੰਟ ਬਣਾਈ ਜਾਵੇ, ਚੈੱਕ ਪੋਸਟ ਬਣਾਈ ਜਾਵੇ, ਜਿੱਥੇ ਆਪਣੇ ਸ਼ਸਤਰ, ਹਥਿਆਰ, ਘੋੜੇ, ਵੀ ਜਿੱਥੋਂ ਆਪਾਂ ਅਟੈਕ ਕਰਨਾ।
ਜੀ। ਹੂੰ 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 ਹੂੰ
ਉਹ ਇਹ ਚੀਜ਼ ਚੁਣੀ ਗਈ, ਇਹ ਉੱਚੀ ਸੀਗੀ ਵੀ ਇੱਥੋਂ ਹਰੇਕ ਚੀਜ਼ ਨੂੰ ਆਪਾਂ ਵੇਖ ਸਕੀਏ।
ਓਕੇ। ਬਾਬਾ ਜੀ ਦੇਖੋ ਨਾ, ਸਿੰਘ ਕਿੰਨੇ ਘੱਟ ਸੀਗੇ ਔਰ ਮੁਗਲ ਕਿੰਨੇ ਸੀਗੇ, ਯੁੱਧ ਕਿੱਦਾਂ ਪੋਸੀਬਲ ਹੋ ਸਕਦਾ ਸੀਗਾ?
ਕੁਆਲਿਟੀ
ਤੁਸੀਂ ਅੱਜ ਦੀ ਡੇਟ ਦੇ ਵਿੱਚ ਤੁਸੀਂ ਇੱਕ ਕਲਪਨਾ ਕਰਕੇ ਦੇਖੋ, ਇੱਥੇ 40 ਸਿੰਘ ਖੜੇ ਨੇ, ਉੱਥੇ ਲੱਖਾਂ ਹੀ ਦੁਸ਼ਮਣ ਖੜੇ ਨੇ, ਉਹ 40 ਸਿੰਘ ਕਿੱਦਾਂ ਮਾੜਾ ਹੀ।
ਸਾਰੀਆਂ ਰਾਜਪੂਤ ਰਿਆਸਤਾਂ, 22 ਰਿਆਸਤਾਂ ਪਹਾੜੀ, ਸਾਰੀਆਂ ਨਵਾਬੀ ਰਿਆਸਤਾਂ ਤੇ ਵੱਡੀ ਫੌਜ ਦਿੱਲੀ ਦਰਬਾਰ ਦੀ, ਜਿਹਦੀ ਅਗਵਾਈ ਅਨਵਰ ਖਾਂ ਕਰ ਰਿਹਾ।
ਹੂੰ ਹਾਂਜੀ। ਹੂੰ ਓਕੇ, ਫੇਰ ਦੇਖੋ,
ਜਿਸ ਅਨਵਰ ਖਾਨ ਨੂੰ ਬਾਬਾ ਅਜੀਤ ਸਿੰਘ ਨੇ ਧੁਰ ਦਾ ਟਿਕਟ ਦਿੱਤਾ
ਬਹੁਤ ਵੱਡੀ ਗੱਲ ਹੈ
ਜੀ। ਤੇ ਅੱਗੇ ਵੀ ਆਪਾਂ ਪ੍ਰੋਗਰਾਮ ਦੇ ਵਿੱਚ ਇਹਦੀ ਵੱਡੀ
ਉਹੀ ਬਾਬਾ ਅਜੀਤ ਸਿੰਘ ਜਿਨ੍ਹਾਂ ਤੇ ਕਿੰਤੂ ਪਰੰਤੂ ਹੋ ਗਈ ਸੀ ਵੀ ਇਹ ਯੁੱਧ ਲੜਨਗੇ।
ਬਾਬਾ ਜੁਝਾਰ ਸਿੰਘ।
ਜੁਝਾਰ ਸਿੰਘ ਜੀ, ਉਹਨਾਂ ਦੇ ਵੀ ਮੁੱਛ ਵੀ ਨਹੀਂ ਫੁੱਟੀ ਹੈਗੀ, ਤੁਸੀਂ ਯੁੱਧ ਲੜੋਗੇ, ਹੈ ਨਾ?
ਹਾਂ ਵੀ ਛੋਟੇ ਸੀ, ਹਾਂ ਛੋਟੇ ਸੀਗੇ। ਹਾਂ ਤੇ ਹਾਂ ਬਿਲਕੁਲ ਜੀ, ਬੜਾ ਬੜਾ ਬੜਾ
ਪਰ ਦੇਖੋ ਕਰਕੇ ਦਿਖਾਇਆ, ਖੂਨ ਸੀਗਾ ਨਾ ਰਗਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾਦਾ ਜੀ ਦਾ।
ਜੀ ਜੀ। ਸਰਪ੍ਰਸਤੀ ਜਿੱਥੇ ਖਾਲਸੇ ਦੀ ਹੋਈ ਹੈ ਨਾ, ਉੱਥੇ ਸਾਹਿਬਜ਼ਾਦਿਆਂ ਦੀ ਵੀ ਸਰਪ੍ਰਸਤੀ ਨਾਲ ਹੋਈ ਆ।
ਹਾਂ
ਸਾਰਾ ਕੁਛ ਅਨੰਦਪੁਰ ਸਾਹਿਬ ਜਿਸ ਜ਼ਮੀਰ ਤੇ ਖਮੀਰ ਚੋਂ ਖਾਲਸਾ ਪੰਥ ਸਾਜਿਆ ਗਿਆ, ਖਾਲਸਾ ਪੰਥ ਉਸ ਨਤੀਜੇ ਤੇ ਖਰਾ ਉਤਰਿਆ, ਉਸ ਟੈਸਟ 'ਚ ਖਰਾ ਉਤਰਿਆ, ਅਵਲ ਉਤਰਿਆ। ਜੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਖਾਲਸੇ ਤੋਂ ਆਸਾਂ ਉਮੀਦਾਂ ਰੱਖੀਆਂ ਸੀ, ਉਦੋਂ ਕਿਤੇ ਅੱਗੇ ਗਿਆ।
ਅੱਗੇ ਆ ਬਿਲਕੁਲ। ਸਿੱਖ ਕੌਮ ਦੇ ਵਿੱਚ ਇਹ ਐਗਜ਼ਾਮਪਲਾਂ ਦੀ ਭਰਮਾਰ ਤੁਹਾਨੂੰ ਮਿਲੇਗੀ, ਕੋਈ ਸਾਨੀ ਨਹੀਂ ਹੈਗਾ ਇਹਨਾਂ ਐਗਜ਼ਾਮਪਲਸ ਦਾ, ਇਹਨਾਂ ਉਦਾਹਰਨਾਂ ਦਾ। ਤੁਸੀਂ ਚਮਕੌਰ ਸਾਹਿਬ ਕਦੇ ਵੀ ਆ ਕੇ ਦਰਸ਼ਨ ਕਰ ਸਕਦੇ ਹੋ ਇਸ ਮੁਕੱਦਸ ਸਥਾਨ ਤੇ। ਜੇ ਇਸ ਤੋਂ ਵੀ ਵੱਡੀ ਵੀਰ ਰਸ ਦੀ ਗਾਥਾ, ਤੁਲਨਾ ਨਹੀਂ ਹਾਲਾਂਕਿ ਅਸੀਂ ਕਰ ਸਕਦੇ ਇਹਨਾਂ ਦੀ ਆਪਸ 'ਚ। ਵੱਡੇ ਸਾਹਿਬਜ਼ਾਦਿਆਂ ਦੀ ਇਹ ਯੁੱਧ ਭੂਮੀ ਹੈਗੀ ਹੈ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਰਸ ਭੂਮੀ ਹੈਗੀ ਆ ਉਸ ਫਤਿਹਗੜ੍ਹ ਸਾਹਿਬ ਦੇ ਵਿੱਚ ਕੁਰਬਾਨੀ ਜਿਹੜੀ ਦਿੱਤੀ ਹੈ, ਜਿਉਂਦੇ ਵਜੀਦ ਖਾਨ ਨੇ ਦੀਵਾਰਾਂ ਦੇ ਵਿੱਚ ਚਿਣਵਾਇਆ ਸੀ। ਤੇ ਅੱਜ ਵੀ ਸੋਨੇ ਦਾ ਸੁਹਾਗਾ ਉੱਥੇ ਫਿਰਦਾ ਉਸ ਸਰਹੰਦ ਦੀ ਪਵਿੱਤਰ ਭੂਮੀ ਤੇ। ਕਦੇ ਵੀ ਆ ਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਦਰਸ਼ਨ ਕਰ ਸਕਦੇ ਹੋ। ਅਗਲੀ ਵਾਰ ਫਿਰ ਰਾਬਤਾ ਕਾਇਮ ਕਰਾਂਗੇ, ਇੱਕ ਹੋਰ ਪਾਕ ਦਹਿਲੀਜ਼ ਤੇ ਤੁਹਾਨੂੰ ਲੈ ਕੇ ਚੱਲਾਂਗੇ। ਉਦੋਂ ਤੱਕ ਲਈ ਮੈਨੂੰ ਤੇ ਬਾਬਾ ਜੱਸਾ ਸਿੰਘ ਜੀ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।